ਪਤਨੀ ਦਾ ਦੂਜੇ ਮਰਦ ਨਾਲ ਅਫੇਅਰ, ਪਤੀ ਨੇ ਪਿੱਛੇ ਲਾ ਦਿੱਤੇ ਜਾਸੂਸ, ਪਰ ਉਹ ਵੀ ਕਰ ਗਿਆ ਹੱਥ ਖੜ੍ਹੇ। ਰਿਸ਼ਤਿਆਂ ਵਿੱਚ ਇੱਕ ਦੂਜੇ ਪ੍ਰਤੀ ਸਤਿਕਾਰ ਅਤੇ ਵਿਸ਼ਵਾਸ ਦੀ ਭਾਵਨਾ ਨਾ ਹੋਵੇ ਤਾਂ ਰਿਸ਼ਤੇ ਬਹੁਤੇ ਚਿਰ ਨਹੀਂ ਟਿਕਦੇ। ਕਈ ਵਾਰ ਲੋਕ ਆਪਣੇ ਪਾਰਟਨਰ ਨੂੰ ਧੋਖਾ ਵੀ ਦਿੰਦੇ ਹਨ। ਇੱਕ ਔਰਤ ਨੇ ਵੀ ਅਜਿਹਾ ਹੀ ਕੀਤਾ। ਉਸ ਦਾ ਕਿਸੇ ਹੋਰ ਆਦਮੀ ਨਾਲ ਅਫੇਅਰ ਚੱਲ ਰਿਹਾ ਸੀ। ਇਸ ਬਾਰੇ ਉਸ ਦੇ ਪਤੀ ਨੂੰ ਸ਼ੱਕ ਹੋ ਗਿਆ। ਪਤੀ ਨੇ ਆਪਣੀ ਪਤਨੀ ਦਾ ਪਿੱਛਾ ਕਰਨ ਲਈ ਇੱਕ ਜਾਸੂਸ ਨੂੰ ਨੌਕਰੀ ਤੇ ਰੱਖਿਆ, ਪਰ ਔਰਤ ਚਾਰ ਹੱਥ ਅੱਗੇ ਆਈ। ਉਹ ਇੰਨੀ ਚੁਸਤ ਸੀ ਕਿ ਚਲਾਕੀ ਖੇਡ ਕੇ ਜਾਸੂਸ ਤੋਂ ਵੀ ਬਚ ਗਈ। ਹੁਣ ਇਸ ਔਰਤ ਦੀ ਕਹਾਣੀ ਚਰਚਾ 'ਚ ਹੈ। ਵੈਬਸਾਈਟ ਦੀ ਰਿਪੋਰਟ ਮੁਤਾਬਿਕ ਇਕਤਾਲੀ ਸਾਲਾ ਐਮਾ ਦਾ ਕਿਸੇ ਹੋਰ ਵਿਅਕਤੀ ਨਾਲ ਅਫੇਅਰ ਸੀ। ਉਸ ਦੇ ਪਤੀ ਜੋ ਨੂੰ ਇਸ ਦੀ ਹਵਾ ਮਿਲੀ। ਉਸ ਨੂੰ ਆਪਣੀ ਪਤਨੀ ਤੇ ਸ਼ੱਕ ਸੀ, ਪਰ ਕੋਈ ਠੋਸ ਸੁਰਾਖ ਨਹੀਂ ਮਿਲ ਸਕਿਆ। ਇਹ ਔਰਤ ਇੱਕ ਸਾਲ ਪਹਿਲਾਂ ਅਲੈਕਸ ਨੂੰ ਆਨਲਾਈਨ ਮਿਲੀ ਸੀ। ਦੋਵੇਂ ਵਿਚਾਲੇ ਨੇੜਤਾ ਵਧੀ ਅਤੇ ਉਹਨਾਂ ਨੂੰ ਪਿਆਰ ਹੋ ਗਿਆ। ਔਰਤ ਦੇਰ ਰਾਤ ਤੱਕ ਦਫ਼ਤਰ 'ਚ ਕੰਮ ਕਰਦੀ ਸੀ। ਇਸ ਗੱਲ ਤੋਂ ਉਸ ਦੇ ਪਤੀ ਨੂੰ ਪਰੇਸ਼ਾਨੀ ਹੋਣ ਲੱਗੀ। ਉਹ ਜਿੰਮ ਵੀ ਜਾਂਦੀ ਸੀ ਅਤੇ ਉੱਥੇ ਘੰਟੇ ਬਿਤਾਉਂਦੀ ਸੀ। ਕਈ ਵਾਰ ਉਸ ਨੂੰ ਕੁਝ ਰਹੱਸਮਈ ਫੋਨ ਵੀ ਆਏ। ਔਰਤ ਦਾ ਕਹਿਣਾ ਹੈ ਕਿ ਉਹ ਵਿਆਹ ਤੋਂ ਬਹੁਤ ਦੁਖੀ ਸੀ ਅਤੇ ਆਪਣੇ ਪਤੀ ਤੋਂ ਦੂਰ ਰਹਿਣ ਲੱਗੀ। ਬਸ ਇਸੇ ਕਾਰਨ ਜਦੋਂ ਉਸ ਦਾ ਅਫੇਅਰ ਸ਼ੁਰੂ ਹੋਇਆ ਤਾਂ ਉਸ ਨੂੰ ਜਿਉਂਦਾ ਮਹਿਸੂਸ ਹੋਣ ਲੱਗਾ। ਉਸ ਦੇ ਅੰਦਰ ਉਤੇਜਨਾ ਆਉਣ ਲੱਗੀ, ਪਰ ਜੋ ਉਸ ਨੂੰ ਹਰ ਗੱਲ ਬਾਰੇ ਸਵਾਲ ਕਰਦਾ ਸੀ। ਇੱਕ ਵਾਰ ਉਸਨੇ ਖੁੱਲ੍ਹੇਆਮ ਐਮਾ ਨੂੰ ਪੁੱਛਿਆ ਕਿ ਉਸ ਦਾ ਪ੍ਰੇਮ ਸੰਬੰਧ ਹੈ। ਜੋਆ ਨੂੰ ਪੁਸ਼ਟੀ ਕੀਤੀ ਸੀ ਕਿ ਉਸ ਦੀ ਪਤਨੀ ਦਾ ਇੱਕ ਅਫੇਅਰ ਸੀ, ਇਸ ਲਈ ਉਸ ਨੇ ਇੱਕ ਪ੍ਰਾਈਵੇਟ ਜਾਸੂਸ ਨੂੰ ਨਿਯੁਕਤ ਕੀਤਾ। ਇੱਕ ਕਾਰ ਨੂੰ ਕਈ ਵਾਰ ਉਸ ਦਾ ਪਿੱਛਾ ਕਰਦੇ ਦੇਖਿਆ। ਇੱਕ ਆਦਮੀ ਨੂੰ ਵਾਰ-ਵਾਰ ਉਸ ਦੇ ਦਫ਼ਤਰ ਦੇ ਕੋਲ ਘੁੰਮਦੇ ਦੇਖਿਆ। ਉਦੋਂ ਹੀ ਉਸ ਨੂੰ ਸਮਝ ਆਇਆ ਕਿ ਕੋਈ ਉਸ ਦਾ ਪਿੱਛਾ ਕਰ ਰਿਹਾ ਹੈ। ਐਮਾ ਜਾਸੂਸ ਨਾਲੋਂ ਹੁਸ਼ਿਆਰ ਸੀ। ਉਸ ਨੇ ਆਪਣੇ ਜੀਵਨ ਢੰਗ ਨੂੰ ਪੂਰੀ ਤਰ੍ਹਾਂ ਬਦਲ ਲਿਆ, ਜਿਸ ਨਾਲ ਉਸ ਦੇ ਪਤੀ ਨੂੰ ਕੋਈ ਵੀ ਇਸ ਬਾਰੇ ਸੁਰਾਖ ਨਹੀਂ ਮਿਲਿਆ ਸੀ। ਉਸ ਨੇ ਫਰਜ਼ੀ ਆਫਿਸ ਪ੍ਰੋਜੈਕਟ ਬਣਾਇਆ, ਜਿਸ ਰਾਹੀਂ ਉਹ ਦੇਰ ਰਾਤ ਤੱਕ ਜਾਗਦਾ ਰਹਿੰਦਾ ਸੀ। ਜਦੋਂ ਜਾਸੂਸ ਨੂੰ ਉਸ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਉਸ ਨੇ ਉਸ ਨੂੰ ਕਲੀਨ ਚਿੱਟ ਦੇ ਦਿੱਤੀ। ਪਤੀ ਨੇ ਐਮਾ ਤੋਂ ਮਾਫੀ ਵੀ ਮੰਗੀ, ਪਰ ਐਮਾ ਖੁਸ਼ ਹੋਣ ਦੇ ਨਾਲ-ਨਾਲ ਸ਼ਰਮ ਮਹਿਸੂਸ ਕਰ ਰਹੀ ਸੀ। ਐਮਾ ਦਾ ਕਹਿਣਾ ਹੈ ਕਿ ਉਹ ਆਪਣੇ ਅਫੇਅਰ ਜਾਰੀ ਰੱਖੇਗੀ ਕਿਉਂਕਿ ਉਹ ਐਲਕਸ ਨਾਲ ਖੁਸ਼ ਹੈ। ਸੋ ਦੋਸਤੋ, ਆਖਰ ਐਦਾਂ ਹੁੰਦਾ ਕਿਉਂ ਹੈ ਕਿ ਪਤਨੀ ਆਪਣੇ ਪਤੀ ਨੂੰ ਛੱਡ ਕੇ ਦੂਜੇ ਦੇ ਨਾਲ ਅਫੇਅਰ ਕਰ ਲੈਂਦੀ ਹੈ? ਇਹ ਇਸ ਕਰਕੇ ਹੁੰਦਾ ਹੈ ਕਿਉਂਕਿ ਪਤੀ ਅਤੇ ਪਤਨੀ ਦੇ ਵਿੱਚ ਜਦੋਂ ਅਣਬਣ ਹੁੰਦੀ ਹੈ, ਜਦੋਂ ਲੜਾਈ ਝਗੜਾ ਹੁੰਦਾ ਹੈ, ਤਾਂ ਜੇਕਰ ਕੋਈ ਵੀ ਇਨਸਾਨ ਕਿਸੇ ਟੁੱਟੇ ਹੋਏ ਬੰਦੇ ਨੂੰ, ਭਾਵੇਂ ਉਹ ਲੜਕੀ ਹੋਵੇ ਜਾਂ ਲੜਕਾ, ਟੁੱਟੇ ਹੋਏ ਬੰਦੇ ਨੂੰ ਜਦੋਂ ਕੋਈ ਸਹਾਰਾ ਦਿੰਦਾ ਹੈ ਤਾਂ ਉਸ ਨੂੰ ਉਹ ਇਨਸਾਨ ਬਹੁਤ ਵਧੀਆ ਲੱਗਦਾ ਹੈ, ਚਾਹੇ ਉਹ ਅੰਦਰੋਂ ਕਿੰਨਾ ਵੀ ਕਮੀਨਾ ਕਿਉਂ ਨਾ ਹੋਵੇ, ਪਰ ਜਦੋਂ ਕਿਸੇ ਨੂੰ ਸਹਾਰਾ ਮਿਲ ਜਾਂਦਾ ਹੈ ਤਾਂ ਉਹ ਉਸ ਦੇ ਵੱਲ ਅਟਰੈਕਟਿਵ ਹੋ ਜਾਂਦੀ ਹੈ, ਭਾਵੇਂ ਕੋਈ ਮੁੰਡਾ ਹੈ ਤੇ ਭਾਵੇਂ ਕੁੜੀ। ਕਿਉਂਕਿ ਜੇਕਰ ਆਪਾਂ ਆਪਣੀ ਪਤਨੀ ਨਾਲ ਰੋਜ਼ ਹੀ ਕਿਸੇ ਨਾ ਕਿਸੇ ਗੱਲ ਤੇ ਝਗੜਾ ਕਰਾਂਗੇ, ਲੜਾਈ ਕਰਾਂਗੇ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਫਾਈਟ ਕਰਾਂਗੇ, ਤਾਂ ਕਦੇ ਨਾ ਕਦੇ ਪਤਨੀ ਜਾਂ ਪਤੀ ਦਾ ਮਨ ਡੋਲ ਜਾਂਦਾ ਹੈ ਅਤੇ ਉਹ ਚਾਹੁੰਦਾ ਹੈ ਕਿ ਉਸ ਨੂੰ ਕੋਈ ਅਜਿਹਾ ਮਿਲੇ ਜੋ ਉਸ ਦੇ ਨਾਲ ਗੱਲਾਂ ਬਾਤਾਂ ਕਰੇ, ਟਾਈਮ ਸਪੈਂਡ ਕਰੇ ਅਤੇ ਉਸ ਦਾ ਧਿਆਨ ਰੱਖੇ। ਸੋ ਇਸ ਦੇ ਕਾਰਨ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ। ਕਈ ਵਾਰ ਤਾਂ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਚਾਰ ਬੱਚਿਆਂ ਦੀ ਮਾਤਾ ਵੀ ਕਿਸੇ ਨਾਲ ਭੱਜ ਜਾਂਦੀ ਹੈ। ਪਤਾ ਨਹੀਂ ਆਪਣੇ ਇੰਡੀਆ ਦੇ ਵਿੱਚ, ਇੰਡੀਆ ਛੱਡੋ ਦੁਨੀਆ ਦੇ ਵਿੱਚ ਇਹ ਸਭ ਇਦਾਂ ਹੀ ਚੱਲ ਰਿਹਾ ਹੈ। ਅੱਗੇ ਪਤਾ ਨਹੀਂ ਕੀ ਹੋਵੇਗਾ ਇਸ ਦੁਨੀਆ ਦਾ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।